ਪੰਜਾਬ ਦੇ ਨੌਜਵਾਨਾਂ ਦੀ ਵਿਦੇਸ਼ ਦੀ ਧਰਤੀ ਤੇ ਮੌਤ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਤੇ ਹੁਣ 16 ਦਿਨ ਬਾਅਦ ਨੌਜਵਾਨ ਦੀ ਲਾਸ਼ ਭਾਰਤ ਪਹੁੰਚੀ ਹੈ ਜਿੱਦਾ ਨਮ ਅੱਖਾਂ ਦੇ ਨਾਲ ਪਰਿਵਾਰ ਨੇ ਅੰਤਿਮ ਸੰਸਕਾਰ ਕੀਤਾ ਦੱਸਿਆ ਕਿ ਨੌਜਵਾਨ ਆਪਣੇ ਦੋਸਤਾਂ ਦੇ ਨਾਲ ਸਵਾਰੋਪੇ ਜਾ ਰਿਹਾ ਸੀ ਇਸੇ ਦੌਰਾਨ ਹਾਸਾ ਹੋਇਆ ਸੀ ਜਿਸ ਦੌਰਾਨ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਪਰਿਵਾਰ ਨੇ ਐਨ ਆਰ ਆਈ ਵੀਰਾਂ ਦਾ ਵੀ ਲਾਸ਼ ਭਾਰਤ ਤੇ ਆਉਣ ਤੇ ਧੰਨਵਾਦ ਕੀਤਾ ਮੇਰਾ ਨਾਮ ਸੁਖਵਿੰਦਰ ਸਿੰਘ ਕੀ ਲਗਦੇ ਹੋ ਤੇਜਿੰਦਰ ਸਿੰਘ ਮੈਂ ਵੱਡਾ ਬ੍ਰਦਰ ਸੀ ਉਹ ਮੇਰਾ ਛੋਟਾ ਬ੍ਰਦਰ ਸੀ ਅੱਜ ਹੱਟ ਡੈੱਡ ਬੋਡੀ ਆਇਆ ਕਿੱਧਰ ਕਿਸ ਤਰ੍ਹਾਂ ਪਹੁੰਚਿਆ ਆਜਾ ਥੋ ਸਾਰੇ ਆਪਣੇ ਵੀਰਪੁਰਾ ਸੀਗੇ ਉਹਨਾਂ ਨੇ ਸਾਰੇ ਆਪਣੇ ਸਜੋਗਨਾ ਸਾਰੇ ਉਹਨਾਂ ਨੇ ਪੈਸੇ ਇਕੱਠੇ ਕਰਕੇ ਉਹਨਾਂ ਨੇ ਡੈੱਡ ਬੋਡੀ ਭਜਵਾਈ ਹੈ ਵਾਪਿਸ ਹਾਂਜੀ ਪਰਸੋਂ ਉਹਨਾਂ ਨੇ ਉੱਤਰੋਂ ਫਲਾਈਟ ਰਾਹੀਂ ਭਜਵਾਤੀ ਸੀ ਕੱਲ ਨਿਊ ਦਿੱਲੀ ਪਹੁੰਚ ਗਈ ਸੀ ਤਾਂ ਅਸੀਂ ਇੱਕ ਗੋੈਂਬਲੀਅੰਸ ਥਰੋ ਜਾ ਕੇ ਲਾਇਆ ਸੀ ਅੱਜ ਸਵੇਰੇ 8 ਵਜੇ ਅਸੀਂ ਆਪਣੇ ਘਰ ਪਹੁੰਚੇ ਸੀ ਡੈੱਡ ਬੋਡੀ ਲੈ ਕੇ ਹਾਂਜੀ ਧੰਨਵਾਦ ਸਾ ਆਪਣੇ ਜਿਹੜੇ ਵੀਰਪੁਰਾ ਜਿੰਨਾਂ ਨੇ ਵੀ ਸਾਰਿਆਂ ਦਾ ਸਹਿਯੋਗ ਇਨਾਂ ਨੇ ਵੀ ਪੈਸੇ ਵਗੈਰਾ ਦੇ ਕੇ ਸਾਰਾ ਇਥੋਂ ਤੱਕ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ 19ਵੇਂ ਦਿਨ ਉਹਦੀ ਬੋਡੀ ਪਹੁੰਚੀ ਹੈ। ਮੈਂ ਉਹਨਾਂ ਸਾਰੇ ਪੁੱਤਰਾਂ ਦਾ ਜਿਹੜੇ ਪੁਰਤਗਾਲ ਵਿੱਚ ਬੈਠੇ ਜਿਨ੍ਹਾਂ ਨੇ ਉਹਦੀ ਪੁੱਤਰੀ ਕੀਤੀ ਹੈ ਇੱਥੇ ਸਾਨੂੰ ਪਛਾਣ ਵਿੱਚ ਬਣਾ ਧੰਨਵਾਦ ਕਰਦੀ ਆਂ ਕਿ ਉਹਨਾਂ ਨੇ ਇਸ ਸਾਨੂੰ ਇਸ ਲੱਕ ਸਮਝ ਕੇ ਤਾਂ ਸਾਡੇ ਬੱਚੇ ਨੂੰ ਭੇਜ ਦਿੱਤਾ ਉਹਨਾਂ ਦਾ ਸ਼ੁਕਰਾਨਾ। ਇਸ ਤੋਂ ਬਾਅਦ ਮੈਂ ਕੋਲ ਫਾਜ ਲੇਗੀ। ਬੜੀ ਦੁਖਦਾਈ ਘਟਨਾ ਸਾਡੇ ਸਮੁੱਚੇ ਸ਼ਹਿਰ ਲਈ ਜੋ ਸਾਡਾ ਛੋਟਾ ਵੀਰੇ ਪਿਛਲੇ ਦਿਨੀ ਪੁਰਤਗਾਲ ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ ਤੇਜਿੰਦਰ ਸਿੰਘ ਪਿੰਡ ਹੁਸ਼ਮਾਨਚੀਤ ਅੱਜ ਕੁਝ ਦਿਨਾਂ ਬਾਅਦ ਉਸ ਵੀਰ ਦੀ ਮ੍ਰਿਤਕ ਦੇਹ ਤੇ ਪਹੁੰਚੀ ਹੈ ਬੜਾ ਦੁਖਦਾਈ ਪਰਿਵਾਰ ਲਈ ਸਮਾਂ ਜਦੋਂ ਕਿਸੇ ਦਾ ਜਵਾਨ ਬੱਚਾ ਇਸ ਦੁਨੀਆ ਤੋਂ ਜਾਂਦਾ ਆ ਮੈਂ ਆਪਣੇ ਵੱਡੇ ਵੀਰ ਤੇ ਹਲਕੇ ਤੋਂ ਵਿਦਾਇਕ ਕਰਨ ਵੀਰ ਸਿੰਘ ਨੂੰ ਮਨਨ ਲੂੰ ਅਤੇ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਇਸ ਵੀਰ ਨੂੰ ਸਰਦਾ ਦੇ ਫੁੱਲ ਫੇਟ ਕਰਦਾ ਤੇ ਪਰਿਵਾਰ ਨੂੰ ਸ਼ਵਾਜ ਦੁਆਨਾ ਹਮੇਸ਼ਾ ਉਹਨਾਂ ਦੇ ਨਾਲ ਆ ਇਸ ਦੁੱਖ ਦੀ ਘੜੀ ਵਿੱਚ ਅੱਗੇ ਵੀ ਹਮੇਸ਼ਾ ਉਹਨਾਂ ਦੇ ਨਾਲ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਕੀ ਲੱਗਦੇ ਹੋ ਜਿੰਦਰ ਸਿੰਘ ਮੈਂ ਉਹਦਾ ਬਦਰ ਸੀ ਉਹ ਮੇਰਾ ਛੋਟਾ ਬ੍ਰਦਰ ਸੀ ਅੱਛਾ ਅੱਜ ਡੈੱਡ ਬੋਡੀ ਆਈ ਹੈ ਕਿੱਧਰ ਕਿਸ ਤਰ੍ਹਾਂ ਪਹੁੰਚੀ ਆ ਉੱਥੋਂ ਸਾਰੇ ਆਪਣੇ ਵੀਰ ਭਰਾ ਸੀਗੇ ਉਹਨਾਂ ਨੇ ਸਾਰੇ ਆਪਣੇ ਸਹਯੋਗ ਨਾਲ ਸਾਰੇ ਉਹਨਾਂ ਨੇ ਪੈਸੇ ਇਕੱਠੇ ਕਰਕੇ ਉਹਨਾਂ ਨੇ ਡੈੱਡ ਬੋਡੀ ਭਜਾਈ ਹੈ ਵਾਪਸ ਹਾਂਜੀ ਪਰਸੋਂ ਉਹਨਾਂ ਨੇ ਉੱਤਰੋਂ ਫਲਾਈਟ ਰਾਹੀਂ ਭੇਜਵਾਤੀ ਸੀ ਕੱਲ ਨਿਊ ਦਿੱਲੀ ਪਹੁੰਚੀ ਸੀ ਤਾਂ ਅਸੀਂ ਇੱਕ ਗੋਇੰਬੋਲੈਂਸ ਥਰੂ ਜਾ ਕੇ ਲਾਇਆ ਸੀ ਅੱਜ ਸਵੇਰੇ 8 ਵਜੇ ਅਸੀਂ ਆਪਣੇ ਘਰ ਪਹੁੰਚ ਕੇ ਸੀ ਡੈੱਡ ਬੋਡੀ ਲੈ ਕੇ ਹਾਂਜੀ ਧੰਨਵਾਦ ਆ ਆਪਣੇ ਜਿਹੜੇ ਵੀਰਪਰਾ ਜਿਨ੍ਹਾਂ ਨੇ ਵੀ ਸਾਰਿਆਂ ਦਾ ਸਹਿਯੋਗ ਇਹਨਾਂ ਨੇ ਵੀ ਪੈਸੇ ਵਗੈਰਾ ਦੇ ਕੇ ਸਾਰਾ ਇੱਥੋਂ ਤੱਕ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅੱਜ 19ਵੇਂ ਦਿਨ ਉਹਦੀ ਬੋਡੀ ਪਹੁੰਚੀ ਹੈ ਮੈਂ ਉਹਨਾਂ ਸਾਰੇ ਉੱਤਰਾਂ ਦਾ ਟੁਰੇਡ ਪੁਰਤਗਾਲ ਵਿੱਚ ਬੈਠੇ ਜਿਨ੍ਹਾਂ ਨੇ ਹਉਦੀ ਪੁੱਤਰ ਕੀਤੀ ਹੈ ਇੱਥੇ ਸਾਨੂੰ ਪਛਾਣ ਵਿੱਚ ਬਹੁਤ ਧੰਨਵਾਦ ਕਰਦੀਆਂ ਕਿ ਉਹਨਾਂ ਨੇ ਸਾਨੂੰ ਇਸ ਲਾਇਕ ਸਮਝੇ ਕਿ ਤਾਂ ਸਾਡੇ ਬੱਚੇ ਨੂੰ ਪੇਜ ਦਿੱਤਾ ਉਹਨਾਂ ਦਾ ਸ਼ੁਕਰਾਨਾ ਇਸ ਤਰ੍ਹਾਂ ਮੈਂ ਕੋਲ ਪਾਜ ਨਹੀਂ ਬੜੀ ਦੁਖਦਾਈ ਘਟਨਾ ਸਾਡੇ ਸਮੁੱਚੇ ਸ਼ਹਿਰ ਲਈ ਜੋ ਸਾਡਾ ਛੋਟਾ ਵੀਰੇ ਪਿਛਲੇ ਦਿਨੀ ਪੁਰਤਗਾਲ ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ ਤੇਜਿੰਦਰ ਸਿੰਘ ਮੇਰੇ ਦੋਸ਼ਮਾਨ ਜੀ ਅੱਜ ਕੁਝ ਦਿਨਾਂ ਬਾਅਦ ਉਸ ਵੀਰ ਦੀ ਮ੍ਰਿਤਕ ਦੇਹ ਤੇ ਪਹੁੰਚੀ ਆ ਬੜਾ ਦੁਖਦਾਈ ਪਰਿਵਾਰ ਲਈ ਸਮਾਂ ਜਦੋਂ ਕਿਸੇ ਦਾ ਜਵਾਨ ਬੱਚਾ ਇਸ ਦੁਨੀਆ ਤੋਂ ਜਾਂਦਾ ਆ ਮੈਂ ਆਪਣੇ ਵੱਡੇ ਵੀਰ ਅਤੇ ਹਲਕੇ ਤੋਂ ਵਿਧਾਇਕ ਕਰਮਬੀਰ ਸਿੰਘ ਨੂੰ ਮਨਨ ਲਉ ਅਤੇ ਆਪਣੀ ਪਾਰਟੀ ਆਮ ਆਦਮੀ ਪਾਰਟੀ ਨੂੰ ਇਸ ਵੀਰ ਨੂੰ ਸ਼ਰਧਾਂਜਲੀ ਫੁੱਲ ਭੇਟ ਕਰਦਾ ਅਤੇ ਪਰਿਵਾਰ ਨੂੰ ਸ਼ਵਾਜ ਦੁਆਨਾ ਹਮੇਸ਼ਾ ਉਹਨਾਂ ਦੇ ਨਾਲ ਆ ਇਸ ਦੁੱਖ ਦੀ ਘੜੀ ਵਿੱਚ ਅੱਗੇ ਵੀ ਹਮੇਸ਼ਾ ਉਹਨਾਂ ਦੇ ਨਾਲ ਆ